ਦੋਸਤੋ, ਇਹ ਨੀਲੀ ਰਾਵੀ ਦੀਆਂ ਖੀਰੀਆਂ ਝੋਟੀਆਂ ਨੂੰ ਲਾਈਨ ਅਪ ਕਰ ਲਈਆਂ ਤੇ ਇਹ 10 ਸਿਲੈਕਟ ਕਰੀਆਂ ਗਈਆਂ।
ਓਕੇ, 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 ਠੀਕ। ਬਸ ਪਲਾਂ ਦੀਆਂ ਪੂਰੀਆਂ ਹੀ ਆ ਮਿੱਤਰੋ, ਨੀਲੀ ਰਾਵੀ ਦੇ ਚਾਹਣ ਵਾਲਿਓ, ਫਿਰ ਕਿਵੇਂ ਆ, ਚਿਹਰੇ ਚੂਹਰੇ ਖੁਸ਼ ਹੁੰਦੇ ਆ? ਕੀ ਕਹਿੰਦਾ ਉਹਨਾਂ ਦੀ ਤਾੜੀ ਬਾਰੇ ਕੀ ਖਿਆਲ ਆ ਜਿਹੜੇ ਨੀਲੀ ਰਾਵੀ ਨੂੰ ਪਿਆਰ ਕਰਦੇ ਆ? ਸਵਾਦ ਨਹੀਂ ਆਇਆ, ਨਹੀਂ ਆਇਆ ਸਵਾਦ, ਸੱਚੀ ਦੱਸੋ ਯਾਰ। ਤਾੜੀ ਤਾਂ ਹਜੇ ਚੜਿੱਕ ਪਿੰਡ ਦੇ ਵਿੱਚ ਨਹੀਂ ਪੂਰੀ ਸੁਣੀ।
ਖੀਰੀਆਂ ਕੱਟੀਆਂ ਦਾ ਮੁਕਾਬਲਾ ਜਿਹੜਾ ਸੀਗਾ ਰਿੰਗ ਦੇ ਵਿੱਚ।
ਦੰਦ ਚੈੱਕ ਹੋ ਰਹੇ ਆ ਝੋਟੀਆਂ ਦੇ ਤੇ ਖੀਰੀਆਂ ਕੱਟੀਆਂ ਦਾ ਮੁਕਾਬਲਾ ਚੱਲ ਰਿਹਾ ਹੈਗਾ।
ਦੇਖ ਸਕਦੇ ਸਾਹਮਣੇ ਤੁਸੀਂ। ਸੋ
ਕੱਟ ਕਰਕੇ ਗੇੜਾ ਕਢਾ ਕੇ ਕੱਲੇ ਕੱਲੇ ਦਾ ਮੈਂ ਤੇ ਸੁਖਜਿੰਦਰ ਬਾਈ ਪਿੰਡ ਦੱਸਾਂਗੇ। ਕਿਉਂ ਬਾਈ ਸੁਖਜਿੰਦਰ? ਐਨ ਘਰੇ ਪਹੁੰਚਾ ਦਿਆਂਗੇ, ਤੁਹਾਡੇ ਘਰੇ ਜਾ ਕੇ ਜ਼ਰੂਰ ਵੀਡੀਓ ਸ਼ੂਟ ਕਰ ਲਾਂਗੇ। ਕਿਉਂ ਬਾਈ?
ਲੈ ਬਈ, ਤੀਜਾ 1095 ਆਹ ਤੀਜੇ ਨੰਬਰ ਤੇ ਆਈ ਆ। ਆਹ ਝੋਟੀ ਯਾਰ, ਉਮਰ ਇਹਦੀ ਵੀ ਛੋਟੀ ਲੱਗਦੀ ਆ। ਕਿੰਨੀ ਉਮਰ ਆ ਇਹਦੀ?
ਬਾਈ, ਥੋੜਾ
2 ਸਾਲ ਦੀ ਝੋਟੀ ਆ। ਕਿਹੜੇ ਕਿਹੜੇ ਬੁੱਲ ਦੀ ਆ?
905 ਦੀ ਸਰਕਾਰੀ।
905 ਬੁੱਲ ਆ, ਸਰਕਾਰੀ ਸੀਮਨ ਆ ਉਹਦੀ ਆ ਭਾਈ ਇਹ। ਤੇ ਪਿੰਡ ਕਿਹੜਾ?
ਪਿੰਡ ਮੰਗੇ ਵਾਲਾ, ਜ਼ਿਲ੍ਹਾ ਮੋਗਾ।
ਪਿੰਡ ਮੰਗੇ ਵਾਲਾ, ਜ਼ਿਲ੍ਹਾ ਮੋਗਾ। ਤੇ ਬਾਈ ਤੇਰਾ ਨਾਂ? ਸਤਨਾਮ ਬਾਈ ਦਾ ਨਾਂ ਹੈ ਸੱਜਣੋ। ਇਹਦੀ ਜਿਹੜੀ ਝੋਟੀ ਆ, ਇਹ ਆਈ ਆ ਭਾਈ ਤੀਜੇ ਨੰਬਰ ਤੇ। ਤੇ ਲੈ ਵੀ ਮਤਲਬ ਦੂਜੇ ਆ 2036। ਆਹਾ ਹਾ ਹਾ, ਆਹ ਤਾਂ ਯਾਰ ਗੰਦ ਬਣੀ ਪਈ ਆ।
ਬਹੁਤ ਬਹੁਤ ਮੁਬਾਰਕਾਂ ਬਾਈ। Okay sir.
ਇਹ ਬਾਰਡਰ ਬੈਲਟ ਵਾਲੇ ਪਾਸੇ ਦੀ ਆ। ਪੁੱਛ ਕੇ ਇਹ ਕਿਹਦੀ ਹੈ ਜੀ?
ਦੱਸੋ ਭਾਈ ਕਿਹਦੀ?
ਕੌਣ ਹੈ ਮਾਲਕ? ਨਾਂ ਦੱਸ। ਨਿਰਮਲ। ਪਿੰਡ? ਹਾਂਜੀ। ਦਲੇਲ ਸਿੰਘ ਵਾਲਾ, ਦਲੇਲ ਸਿੰਘ ਵਾਲਾ ਪਿੰਡ, ਜ਼ਿਲ੍ਹਾ ਮਾਨਸਾ। ਤੇ ਸੀਮਨ ਇਹ ਡਾਇਮੰਡ ਬੁੱਲ ਦੀ ਆ ਭਾਈ ਸਾਹਿਬ, ਇਹ ਡਾਇਮੰਡ ਬੁੱਲ ਦੀ ਆ। ਇਹ ਕਿੰਨੀ ਉਮਰ ਆ? 23 ਮਹੀਨਿਆਂ ਦੀ ਬੱਚੀ ਆ ਭਾਈ, ਤੇ ਹਜੇ 2 ਸਾਲਾਂ ਦੀ ਹੋਈ ਨਹੀਂ। ਤੇ ਦਰਸ਼ਨੀ ਝੋਟੀ ਆ, ਦੇਖਿਓ ਦੂਜੇ ਨੰਬਰ ਵਾਲੀ ਝੋਟੀ ਕਿਹੜਾ ਦੇਊਗੀ।
ਬਾਈ ਹੋ ਥੋੜਾ ਥੋੜਾ।
3 ਮਹੀਨਿਆਂ ਦੀ ਗੱਭਣ।
ਬਾਈ ਆ ਜਾਓ ਪਿੱਛੇ।
3 ਮਹੀਨੇ ਦੀ ਗੱਭਣ। ਹਾਂਜੀ, ਹਾਂਜੀ, ਬੋਲੋ ਜੀ। ਜੀ, ਜੀ, ਜੀ।
ਇਹਦੇ ਵਿੱਚ ਕੋਈ ਸਾਨੂੰ ਤਬਦੀਲੀ ਦੱਸ ਦਿਓ, ਅਸੀਂ ਉਹ ਜਿਹੀ ਗੌਰ।
ਡਾਕਟਰ ਸਾਹਿਬ, ਹਾਂ, ਜ਼ਰੂਰ, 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 ਜ਼ਰੂਰ।
ਹਾਂਜੀ ਸਰ, ਦੇਖੋ ਇੱਕ ਵਾਰੀ।
ਬਹੁਤ ਵਧੀਆ ਗੱਲ ਕੀਤੀ ਸੋਹਣਿਆ ਤੂੰ। ਜੀ।
PDFA ਤੋਂ ਰਿਜੈਕਟ ਸੀ, ਉਹ ਚੌਥੇ।
ਵੀ 20 ਦਿਨਾਂ ਚ ਵੀ ਕੀ ਬਦਲਾਅ ਆ ਗਿਆ ਉਹ
ਕੋਈ ਗੱਲ ਨਹੀਂ, ਜ਼ਰੂਰ ਦੱਸਾਂਗੇ, ਜ਼ਰੂਰ।
ਹਾਂਜੀ ਬਾਈ, ਖੜੇ ਇੱਕ ਵਾਰੀ ਵੀਰੇ, ਰੁਕ ਕੇ ਫੋਟੋ ਕਰਵਾ ਲਓ ਇੱਕ ਵਾਰੀ। ਆਜੋ ਬਾਈ, ਥੋੜਾ ਥੋੜਾ ਪਿੱਛੇ ਆਜੋ ਵੀਰੇ, ਆਜੋ, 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 ਹੋ ਜਾਓ ਵੀਰੇ। ਹਾਂਜੀ, ਵੇਖਿਆ ਸਰ।
ਇਹ ਵੀ ਬਾਈ ਜਿਹੜਾ ਡਾਇਮੰਡ ਬੁੱਲ ਆ ਨਾ, ਇਹ ਵੀ ਬਾਰਡਰ ਬੈਲਟ ਦਾ ਬੁੱਲ ਆ। ਬਾਰਡਰ ਬੈਲਟ ਦਾ ਬੁੱਲ ਹੈ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜਿੱਧਰੋਂ ਨਸਲ ਪੈਦਾ ਹੋਈ ਹੁੰਦੀ ਆ, ਉਸ ਮਿੱਟੀ ਚੋਂ ਖੁਸ਼ਬੂ ਨਹੀਂ ਜਾਂਦੀ। ਇਹ ਨੀਲੀ ਤੇ ਰਾਵੀ ਦੋ ਨਸਲਾਂ ਦਾ ਸੁਮੇਲ ਆ। ਦੁਨੀਆ ਦੀ ਸਭ ਤੋਂ ਸੋਹਣੀਆਂ ਮੱਝਾਂ ਦੇ ਵਿੱਚੋਂ ਜਾਣੀਆਂ ਜਾਂਦੀਆਂ, ਸੁਨੱਖੀਆਂ ਮੱਝਾਂ ਦੇ ਵਿੱਚੋਂ, ਜਿਨ੍ਹਾਂ ਦਾ ਬਿਨਾਂ ਕਾਰਡ ਲਾਏ ਤੋਂ ਨਸ਼ਾ ਹੋ ਜਾਂਦਾ, ਇਹ ਉਹ ਆ। ਆਹ ਭਾਈ ਪਹਿਲੇ ਨੰਬਰ ਵਾਲੀ 514, ਇਹਨੂੰ ਪੁੱਛਦੇ ਆ।
ਕੀ ਹਾਲ ਆ ਜੀ?
ਹੱਸਦਾ ਫਿਰਦਾ ਸੀ ਇਹ ਪਾਸੇ ਪਾਸੇ। ਹਾਂ, ਇਹ ਬਾਈ ਕਿਹਦੀ ਆ?
ਇਹ ਪਿਸਟਲ ਦੀ ਹੈ ਜੀ।
ਇਹ ਪਿਸਟਲ, ਇਹ ਵੀ ਬਾਰਡਰ ਵਾਲੇ ਪਾਸੇ ਦਾ ਹੀ ਆ।
ਸੁਨਮਾ ਬਸਤੀ।
ਹਾਂਜੀ।
ਸੁਨਮਾ ਬਾਰਡਰ ਏਰੀਆ।
ਬਾਰਡਰ ਏਰੀਏ ਦਾ।
ਹਾਂਜੀ, ਹਾਂਜੀ, ਪਿਸਟਲ ਸਾਹਨ ਦੀ ਹੈ ਜੀ।
ਤੇ ਪਿਸਟਲ ਸਾਹਨ ਦੀ ਆ, ਕਿੰਨੀ ਉਮਰ ਹੈ?
ਇਹ 26.5 ਮਹੀਨੇ।
26.5 ਮਹੀਨੇ ਦੀ। ਗੱਭਣ ਆ, ਖਾਲੀ ਆ?
ਨਹੀਂ, ਨਹੀਂ, ਗੱਭਣ ਹੈ ਜੀ, 4 ਮਹੀਨੇ ਦੀ।
4 ਮਹੀਨਿਆਂ ਦੀ ਗੱਭਣ ਹੈ। ਤੇ ਤੇਰਾ ਨਾਂ ਕੀ ਹੈ?
ਮੇਰਾ ਨਾਂ ਜੀ ਗੁਰਭੇਜ ਸਿੰਘ।
ਗੁਰਭੇਜ ਸਿੰਘ। ਮਿੰਨਾ ਮਿੰਨਾ ਹੱਸਦਾ ਫਿਰਦਾ ਸੀ, ਹੁਣ ਖੁੱਲ੍ਹ ਗਿਆ। ਹਾਂ, ਗੱਲ ਬਣ ਗਈ, ਲਾਲ ਫੁੱਲ। ਚੌਥੇ ਨੰਬਰ ਵਾਲਾ, ਚੌਥੇ ਨੰਬਰ ਵਾਲਾ ਨਹੀਂ ਤਾਂ ਅਜੇ।
ਪਿੱਛੇ ਹੋ ਜਾਓ ਯਾਰ ਬਾਈ, ਰਿਕੁਐਸਟ ਹੈ।
ਅੱਛਾ, ਚੌਥੇ ਨੰਬਰ ਵਾਲੇ ਦਾ ਮੈਡਲ ਲੈਂਦਾ, 524 ਵਾਲਾ ਆ ਕੇ ਮੈਡਲ ਲੈ ਜੇ। ਭਲਾ ਦਿਖਾ ਦੀ। ਤੇ ਹੁਣ ਆਪਾਂ ਥੋੜਾ ਜਿਹਾ ਘੇਰਾ ਖੁੱਲ੍ਹਾ ਕਰ ਦਈਏ, ਦੇਖਣ ਵਾਲਿਆਂ ਨੂੰ ਦਿਖਾ ਦਈਏ ਬਾਈ। ਦੇਖ ਲਿਓ ਭਾਈ, ਔਖੇ ਆ ਪਾਸੇ ਵਾਲੇ ਬਾਈ, ਭਾਈ ਉਹਨਾਂ ਨੂੰ ਵੀ ਦੇਖ ਲੈਣ ਦਿਓ। ਪੰਜਵੇਂ ਨੰਬਰ ਵਾਲਾ।
ਲਓ ਵੀ ਦੋਸਤੋ, ਇੱਕ ਵਾਰੀ ਦੇਖ ਸਕਦੇ ਹੋ ਤੁਸੀਂ, ਇਹ ਪਿਸਟਲ ਬੁੱਲ ਦੀ ਝੋਟੀ ਖੀਰੀਆਂ 'ਚ ਪਹਿਲੇ ਨੰਬਰ ਤੇ ਆਈ ਹੈਗੀ।
ਕਮੇਟੀ ਵਾਲਿਆਂ ਕੋਲੇ। ਪਹੁੰਚੋ ਬਾਈ।
ਲਓ ਵੀ ਦੋਸਤੋ, ਇਹ ਝੋਟੀ ਆਈ ਆ ਸੱਤਵੇਂ ਨੰਬਰ ਤੇ। ਇਹ ਹੈਗੀ ਆ ਚੂੜ ਚੱਕ ਵਾਲੇ ਕੋਹੇ ਨੂਰ ਬੁੱਲ ਦੀ। ਦੇਖ ਸਕਦੇ ਹੋ ਤੁਸੀਂ, ਇਹ ਵੀ ਬਹੁਤ ਸੋਹਣੀ ਹੈਗੀ। ਕਿਹੜੇ ਪਿੰਡੋਂ ਆਏ ਆ ਬਾਈ?
ਰੌਲੀ ਤੋਂ।
ਰੌਲੀ ਤੋਂ? ਠੀਕ ਆ। ਤੇ ਕਿੰਨੀ ਉਮਰ ਹੈ ਇਹਦੀ ਝੋਟੀ ਦੀ?
ਇਹਦੀ 21 ਮਹੀਨੇ।
21 ਮਹੀਨੇ। ਗੱਭਣ ਤਾਂ ਨਹੀਂ? ਦੰਦੋਂ ਤਾਂ ਖੀਰ ਕੋਈ ਹੈ ਨਾ? ਠੀਕ ਆ। ਤੇ ਕਿੰਨਾ ਕੁ ਰਿਕਾਰਡ ਹੈ ਇਹਦੀ ਮਾਂ ਦਾ?
ਹੈਗਾ 16 ਕਿਲੋ।
16 ਕਿਲੋ। ਤੇ ਆਪ ਕਿਹੜੇ ਬੁੱਲ ਦੀ ਹੈਗੀ?
ਕੋਹੇ ਨੂਰ ਦੀ।
ਕੋਹੇ ਨੂਰ ਚੂੜ ਚੱਕ ਵਾਲੇ ਦੀ ਹੈ ਨਾ? ਠੀਕ ਆ ਬਾਈ।